ਗਾਇਨ ਦੀ ਜਿਹੜੀ ਟੀਮ ਲੈ ਕੇ ਆਇਆ ਉਹ ਮਿਲਿਆ। ਮੈਨੂੰ ਲੱਗਦਾ ਵੀ ਤਿੰਨ ਸਾਲ 'ਚ ਇਹ ਮੌਕਾ ਮਿਲਿਆ ਤੇ ਮੈਂ ਇਹਦਾ ਪੂਰਾ ਪੂਰਾ ਫਾਇਦਾ ਜਿਹੜਾ ਉਹ ਚੱਕ ਲਵਾਂ। ਹਾਂਜੀ ਸਰ, ਦੇਖੋ, ਸਿੱਖਿਆ ਦੇ ਖੇਤਰ 'ਚ ਜਿਵੇਂ ਆਪਾਂ ਕਰੋੜਾਂ ਦੀ ਗੱਲ ਕਰੀ ਆ, ਤਾਂ ਮੈਂ ਸਾਡੇ ਹਥਨ ਸਕੂਲ ਦੀ ਗੱਲ ਕਰਦਾ। ਮੈਂ ਸਰਕਾਰੀ senior secondary smart school ਹਥਨ ਪੰਜਾਬੀ ਮਾਸਟਰ ਹਾਂ ਜੀ। ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਚਾਲੀ ਲੱਖ ਰੁਪਏ ਦੀ ਪਹਿਲੀ ਕਿਸ਼ਤ ਹੈ ਜਿਹੜੀ ਗ੍ਰਾਂਟ ਉਹ ਪਹੁੰਚ ਚੁੱਕੀ ਹੈ ਜੀ, ਤੇ ਨਾਲ ਹੀ ਨੱਬੇ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਉਹ ਆ ਰਹੀ ਹੈ। ਮੇਰੇ ਆਪਣੇ ਸਕੂਲ ਵਿੱਚ ਬਾਹਠ ਲੱਖ ਪੰਜਾਹ ਹਜ਼ਾਰ ਦੀ ਗ੍ਰਾਂਟ ਆ ਜਿਹੜੀ ਉਹ ਚੱਲ ਰਹੀ ਆ, ਸਤਾਰਾਂ ਲੱਖ ਇਕਿਆਸੀ ਹਜ਼ਾਰ ਰੁਪਏ ਅਸੀਂ ਲਾ ਚੁੱਕੇ ਹਾਂ। ਸਕੂਲ ਆਫ ਜਿਹੜਾ ਬ੍ਰਿਲੀਅੰਸ ਬਣਿਆ। ਤੇ ਅਸੀਂ ਆਪਣੇ ਪੱਧਰ ਤੇ ਕੀ ਕੀਤਾ? ਦੇਖੋ, ਸਰਕਾਰ ਨੇ ਦੋ ਸਕੂਲਾਂ ਨੂੰ ਦੋ ਕਰੋੜ ਦੇ ਦਿੱਤਾ। ਅਸੀਂ ਆਪ ਕੀ ਕੀਤਾ? ਸਾਡੀ ਇੱਥੇ ਟੀਮ ਚੋਂ ਪ੍ਰਿੰਸੀਪਲ ਮੈਡਮ ਬੈਠੇ ਨੇ, ਸਾਡੇ ਸਕੂਲ ਇੰਚਾਰਜ ਸਾਹਿਬ, ਸਾਡੀ ਟੀਮ ਨੇ ਇੱਕ ਮਹੀਨੇ ਦੇ ਵਿੱਚ ਤੇਈ ਲੱਖ ਰੁਪਇਆ ਇਕੱਠਾ ਕਰਕੇ ਬੱਚਿਆਂ ਲਈ ਦੋ ਬੱਸਾਂ ਲਾ ਦਿੱਤੀਆਂ। ਇਸ ਤੋਂ ਇਲਾਵਾ ਪਿਛਲੇ ਪੰਜ ਸਾਲਾਂ ਦੇ ਵਿੱਚ ਪੰਜਾਹ ਲੱਖ ਰੁਪਇਆ ਅਸੀਂ ਇਕੱਠਾ ਕਰਕੇ ਸਕੂਲ ਦੀ ਭਲਾਈ ਤੇ ਲਾ ਚੁੱਕੇ ਹਾਂ। ਗੱਜਣ ਮਾਜਰਾ ਸਾਹਿਬ ਨਾਲ ਬਹੁਤ ਵਾਰ ਮੀਟਿੰਗਾਂ ਹੋਈਆਂ, ਉਹਨਾਂ ਨੇ ਸਾਨੂੰ ਕਿਹਾ ਜਦੋਂ ਬੂਟੇ ਲਾਉਂਗੇ ਪਿਲਕਣਾ ਲਾਇਓ ਜੀ ਪੰਜ। ਅਸੀਂ ਉਹ ਪੰਜ ਬੂਟੇ ਉਹ ਲਾ ਕੇ, ਪੰਜ ਨਹੀਂ ਜੀ, ਅਸੀਂ ਪੰਜ ਹਜ਼ਾਰ ਬੂਟੇ ਪਿਛਲੇ ਪੰਜ ਸਾਲਾਂ 'ਚ ਲਾ ਦਿੱਤੇ, ਪੰਜ ਹਜ਼ਾਰ। ਤੇ ਨਾਲ ਐਮਐਲਏ ਸਾਹਿਬ ਜਮੀਲੁਰ ਰਹਿਮਾਨ ਜੀ ਜਿਹੜੇ ਸਾਡੇ ਨਾਲ ਹਮੇਸ਼ਾ ਖੜਦੇ ਆ, ਦਸ ਲੱਖ ਰੁਪਏ ਉਹਨਾਂ ਨੇ ਸਪੈਸ਼ਲ ਗ੍ਰਾਂਟ ਪਵਾ ਕੇ ਸਾਡਾ ਸਟੇਡੀਅਮ ਬਣਾਇਆ। ਦੇਖੋ, ਇੱਕ ਪਿੰਡ ਦੇ ਵਿੱਚ ਇੰਨਾ ਕੁਝ ਹੋ ਗਿਆ। ਤਾਂ ਮੈਂ ਇੱਥੇ ਜੇ ਮੈਂ ਕੀਤਾ ਤਾਂ ਗਿਆਰਾਂ ਸੌ ਦਿਨ ਮੈਂ ਲਗਾਤਾਰ ਸਕੂਲ ਆਇਆ, ਮੈਂ ਕਦੇ ਵੀ ਤੁਹਾਡੇ ਤੋਂ ਅਵਾਰਡ ਨਹੀਂ ਮੰਗਾਂਗਾ, ਇੱਕ ਛੋਟੀ ਜਿਹੀ ਚੀਜ਼ ਮੰਗੂੰਗਾ ਜੀ। ਸਾਡੇ ਦੋ ਤਿੰਨ ਘਾਟਾਂ ਨੇ। ਦੇਖੋ, ਚੁਹੱਤਰ ਬੱਚੇ ਸਾਡੇ ਮੈਡੀਕਲ ਨਾਨ ਮੈਡੀਕਲ ਪੜ੍ਹ ਰਹੇ ਨੇ, ਪਰ ਐਸਐਲਏ ਦੀ ਇੱਕ ਵੀ ਪੋਸਟ ਨਹੀਂ। ਕਈ ਅਜਿਹੇ ਸਕੂਲ ਨੇ ਜਿੱਥੇ ਤੀਹ ਤੀਹ ਵੀਹ ਵੀਹ ਬੱਚੇ ਨੇ, ਚਾਰ ਚਾਰ ਪੋਸਟਾਂ ਨੇ ਜੀ। ਸਾਡੇ ਐਸਐਲਏ ਜ਼ਰੂਰ ਦਿੱਤਾ ਜਾਵੇ। ਦੂਸਰਾ ਜਿਹੜਾ ਹੈ, ਲਾਇਬ੍ਰੇਰੀ ਇੰਨੀ ਸੋਹਣੀ ਬਣੀ ਆ, ਸਰਕਾਰ ਨੇ ਨੌ ਲੱਖ ਇਕਿਆਸੀ ਹਜ਼ਾਰ ਰੁਪਇਆ ਦਿੱਤਾ, ਇੰਨੀਆਂ ਸੋਹਣੀਆਂ ਕਿਤਾਬਾਂ ਆਉਂਦੀਆਂ ਨੇ, ਚਾਰ ਪੰਜ ਲੱਖ ਦੀਆਂ ਅਸੀਂ ਕਿਤਾਬਾਂ ਲਿਆ ਚੁੱਕੇ, ਪਰ ਲਾਇਬ੍ਰੇਰੀਅਨ ਨਹੀਂ ਹੈਗਾ ਜੀ। ਉਹ ਕਿਰਪਾ ਕਰਕੇ ਲਾਇਬ੍ਰੇਰੀਅਨ ਦੇ ਦਿਓ ਜੀ। ਤੇ ਇੱਕ ਸਾਨੂੰ ਪ੍ਰਿੰਸੀਪਲ ਦੀ ਬਹੁਤ ਜ਼ਿਆਦਾ ਘਾਟ ਆ। ਦੇਖੋ, ਮੈਡਮ ਇੰਨਾ ਵਧੀਆ ਨੇ, ਇੰਨਾ ਵਧੀਆ ਕੰਮ ਕਰਦੇ ਨੇ, ਪਰ ਐਜ ਏ ਇੰਚਾਰਜ ਬਹੁਤ ਸਮੱਸਿਆਵਾਂ ਆਉਂਦੀਆਂ ਨੇ। ਅਸੀਂ ਵੀ ਕਹਿੰਦੇ ਹਾਂ ਸਿੰਗਾਪੁਰ ਤੋਂ ਇੰਨੇ ਟੀਚਰ ਆਏ ਨੇ ਜੀ, ਸਾਨੂੰ ਪ੍ਰਿੰਸੀਪਲ ਇੱਕ ਜ਼ਰੂਰ ਦੇ ਦਿਓ। ਮੈਂ ਕਦੇ ਅਵਾਰਡ ਨਹੀਂ ਮੰਗਾਂਗਾ, ਕਦੇ ਅਵਾਰਡ ਦੀ ਅਪਲਾਈ ਨਹੀਂ ਕਰਾਂਗਾ। ਧੰਨਵਾਦ। ਹਾਂਜੀ।